ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੀਆਂ ਵੀ ਸਮੂਹ ਸਾਧ ਸੰਗਤਾਂ Daily Desk TV Canada ਦੇ ਨਾਲ ਜੁੜ ਚੁੱਕੀਆਂ, ਅਸੀਂ ਕਰਦੇ ਹਾਂ ਜੀ ਉਹਨਾਂ ਦਾ ਬਹੁਤ ਬਹੁਤ ਸਵਾਗਤ। ਸੋ ਅੱਜ ਕੇ ਜਿਵੇਂ ਬਹੁਤ ਹੀ ਪਵਿੱਤਰ ਦਿਹਾੜਾ ਵਾ, ਜਿਸ ਦਿਨ ਕਿ ਅੱਜ ਖਾਲਸਾ ਪੰਥ ਦੀ ਸਥਾਪਨਾ ਤੇ ਸਾਜਨਾ ਜਿਹੜੀ ਆ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਜਿਹੜਾ ਕੀਤੀ ਗਈ, ਜਿੱਥੇ ਕਿ ਵੇਖਿਆ ਜਾਂਦਾ ਕਿ ਵੱਖ-ਵੱਖ ਗੁਰਦੁਆਰਾ ਸਾਹਿਬ ਆ ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਨਤਮਸਤਕ ਹੁੰਦੀਆਂ। ਸੋ ਅੱਜ ਜਿਹੜਾ ਵਾ ਅਸੀਂ ਤੁਹਾਨੂੰ ਦਰਸ਼ਨ ਦੀਦਾਰੇ ਕਰਵਾਉਣ ਲੱਗੇ ਆ ਕਰਤਾਰਪੁਰ ਸਾਹਿਬ, ਜੋ ਕਿ ਜਲੰਧਰ ਰੋਡ ਤੇ ਪਵਿੱਤਰ ਅਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਜਿਹੜਾ ਸ਼ਹਿਰ ਸਥਿਤ ਹੈ, ਉੱਥੇ ਕਿ ਜਿਹੜਾ ਗੁਰਦੁਆਰਾ ਸਾਹਿਬ ਆ ਜੋ ਕਿ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਵੱਲੋਂ ਜੋ ਕਿ ਨਗਰ ਜਿਹੜਾ ਵਸਾਇਆ ਗਿਆ, ਜਿੱਥੇ ਕਿ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਜਿਹੜੀਆਂ ਵੱਡੀ ਤਾਦਾਦ ਦੇ ਵਿੱਚ ਨਤਮਸਤਕ ਹੋ ਰਹੀਆਂ। ਮੈਂ ਕੈਮਰਾਮੈਨ ਨੂੰ ਭਰਾ ਕਹੂੰਗਾ ਝਾਤੀ ਮਰਾ ਦਿੱਤੀ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਵੱਡੀ ਤਾਦਾਦ ਦੇ ਵਿੱਚ ਆ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰਨ ਵਾਸਤੇ ਜਿਹੜਾ ਵਾ ਨਤਮਸਤਕ ਜਿਹੜਾ ਹੋ ਰਹੀਆਂ ਨੇ। ਗੁਰਦੁਆਰਾ ਗੰਗਾਸਰ ਸਾਹਿਬ ਜਿਹੜਾ ਪਾਤਸ਼ਾਹੀ ਪੰਜਵੀਂ ਅਤੇ ਛੇਵੀਂ ਦਾ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਦੇ ਵੱਲੋਂ ਦੇਖ ਸਕਦੇ ਹੋ ਕਿ ਜਾਪ ਕੀਤੇ ਜਾ ਰਹੇ ਆ। ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਦੂਰ ਦਰਾਡੇ ਤੋਂ ਆ ਕੇ ਨਤਮਸਤਕ ਜਿਹੜਾ ਹੋ ਰਹੀਆਂ ਨੇ, ਗੁਰੂ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਉਹ ਪ੍ਰਾਪਤ ਕੀਤਾ ਜਾਂਦਾ। ਵੱਡੀ ਗੱਲ ਇਸ ਸਥਾਨ ਦੀ ਦੱਸਦੀ ਹੈ ਕਿ ਇੱਥੇ ਕਰਤਾਰਪੁਰ ਸਾਹਿਬ ਹੀ ਜਿਹੜਾ ਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਨਕੇ ਜਿਹੜਾ ਉਹ ਵੀ ਦੱਸੇ ਜਾਂਦੇ ਕਿ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇੱਥੇ ਸਹੁਰੇ ਵੀ ਸੀ ਜੀ, ਜਿੱਥੇ ਕਿ ਮਾਤਾ ਗੁਜਰੀ ਜੀ ਦਾ ਜਨਮ ਜਿਹੜਾ ਵਾ ਉਹ ਵੀ ਜਿਹੜਾ ਕਰਤਾਰਪੁਰ ਸਾਹਿਬ ਵਿਖੇ ਹੋਇਆ। ਉੱਥੇ ਜਿਹੜਾ ਵਾ ਸੰਗਤਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਆਓ ਜੀ। ਸੋ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਬੜੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਜੋ ਕਿ ਜਲੰਧਰ ਰੋਡ ਤੇ ਅਸਥਾਨ ਹੈ, ਜਿੱਥੇ ਕਿ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ, ਗੁਰੂ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਵਾ ਉਹ ਪ੍ਰਾਪਤ ਜਿਹੜਾ ਵਾ ਉਹ ਕੀਤਾ ਜਾਂਦਾ। ਇਸ ਵਕਤ ਤਸਵੀਰਾਂ ਤੁਹਾਡੇ ਨਾਲ ਪਵਿੱਤਰ ਅਸਥਾਨ ਗੁਰਦੁਆਰਾ ਗੰਗਾਸਰ ਦੀਆਂ ਸਾਂਝੀਆਂ ਕਰ ਰਹੇ ਹਾਂ, ਜੋ ਕਿ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅਤੇ ਛੇਵੇਂ ਪਾਤਸ਼ਾਹੀ ਜੋ ਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਅਤੇ ਛੇਵੇਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਵੱਲੋਂ ਜੋ ਕਿ ਵਸਾਇਆ ਗਿਆ। ਤੁਸੀਂ ਦੇਖ ਸਕਦੇ ਹੋ ਕਿ ਪਵਿੱਤਰ ਖੂਹ ਹੈ, ਜਿਸ ਦੀ ਖੂਹ ਦੀ ਸਥਾਪਨਾ ਜੋ ਹੈ ਗੁਰੂ ਸਾਹਿਬ ਦੇ ਵੱਲੋਂ ਜੋ ਕਿ ਕੀਤੀ ਗਈ, ਜਿਸ ਦਾ ਦੱਸਿਆ ਜਾਂਦਾ ਕਿ ਅੱਜ ਵੀ ਜਲ ਜਿਹੜਾ ਬਹੁਤ ਪਵਿੱਤਰ ਹੈ, ਬਹੁਤ ਹੀ ਮਿੱਠਾ ਜਲ ਹੈ। ਉਸ ਜਲ ਨੂੰ ਚਾਹੇ ਬੋਤਲ ਵਿੱਚ ਪਾ ਕੇ ਲੰਮਾ ਸਮਾਂ ਰੱਖ ਲਓ, ਉਹ ਕਦੇ ਖਰਾਬ ਨਹੀਂ ਹੁੰਦਾ, ਉਹ ਕਦੇ ਵੀ ਜਿਹੜਾ ਸਾਫ਼ ਸੁਥਰਾ ਰਹਿੰਦਾ ਅਤੇ ਬੜਾ ਹੀ ਪਵਿੱਤਰ ਜਲ ਜੋ ਹੈ ਮੰਨਿਆ ਜਾਂਦਾ। ਇਸੇ ਤਹਿਤ ਅਸੀਂ ਸੰਗਤਾਂ ਦੇ ਨਾਲ ਗੱਲਬਾਤ ਜਿਹੜੀ ਆ ਸੰਗਤਾਂ ਦੇ ਨਾਲ ਵੀ ਕਰ ਲੈਂਦੇ। ਸਾਡੇ ਕੋਲ ਇੱਕ ਸਿੰਘ ਸਾਹਿਬ ਮੌਜੂਦ ਹੈ, ਉਹਨਾਂ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਅੱਜ ਬੜਾ ਪਵਿੱਤਰ ਦਿਹਾੜਾ ਵਾ, ਵਿਸਾਖੀ ਦਾ ਤੇ ਦਿਹਾੜਾ ਆ।
ਹਾਂਜੀ,
ਅੱਜ ਜਿਹੜਾ ਖਾਲਸਾ ਪੰਥ ਦੀ ਸਾਜਨਾ ਵੀ ਜਿਹੜੀ ਸੀ ਗੁਰੂ ਸਾਹਿਬ ਵੱਲੋਂ ਕੀਤੀ ਗਈ ਸੀ, ਸੰਗਤਾਂ ਨੂੰ ਕੀ ਜਿਹੜੀ ਜਾਣਕਾਰੀ ਆ ਕਰਤਾਰਪੁਰ ਸਾਹਿਬ ਦੀ ਧਰਤੀ ਬਾਰੇ ਦੇਣੀ ਚਾਹੋਗੇ?
ਅਸੀਂ ਬੇਨਤੀ ਕਰਾਂਗੇ ਗੁਰੂ ਕੀਆਂ ਪਿਆਰੀਆਂ ਸੰਗਤਾਂ ਨੂੰ, ਸਭ ਤੋਂ ਪਹਿਲਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਵਸਾਈ ਹੋਈ ਨਗਰੀ ਸ੍ਰੀ ਕਰਤਾਰਪੁਰ ਸਾਹਿਬ, ਜਿੱਥੇ ਗੁਰੂ ਸਾਹਿਬਾਂ ਨੇ ਆਪਣੇ ਚਰਨ ਛੋਹ ਪ੍ਰਾਪਤ ਇਸ ਖੂਹ, ਜਿਹੜਾ ਨੂੰ ਗੰਗਸਰ ਦਾ ਨਾਮ ਗੁਰੂ ਸਾਹਿਬਾਂ ਨੇ ਆਪਣੇ ਮਹਿਲ ਮਾਤਾ ਗੰਗਾ ਜੀ ਦੇ ਨਾਮ ਤੋਂ ਦਿੱਤਾ ਗੰਗਾਸਰ, ਉਸ ਸਥਾਨ 'ਤੇ ਆ ਕੇ ਆਪਣੇ ਇਸ਼ਨਾਨ ਕਰੋ, ਗੁਰੂ ਸਾਹਿਬਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਜੀ ਜੀ। ਖਾਲਸਾ ਜੀ, ਇੱਕ ਗੱਲ ਦੱਸੀ ਜਾਂਦੀ ਕਿ ਗੁਰੂ ਸਾਹਿਬ ਦੇ ਨਾਨਕੇ ਵੀ ਸੀ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਨਕੇ ਵੀ ਸੀ, ਉਸ ਬਾਰੇ ਵੀ ਸੰਗਤਾਂ ਨੂੰ ਦੱਸਿਆ ਜਾਵੇ।
ਹਾਂਜੀ, ਇਸ ਅਸਥਾਨ ਦੇ ਕਰਤਾਰਪੁਰ ਸ਼ਹਿਰ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਵਿਆਹ ਹੋਇਆ ਸੀ ਮਾਤਾ ਗੁਜਰੀ ਜੀ ਨਾਲ। ਇਸ ਅਸਥਾਨ ਦੇ ਉੱਤੇ ਮਾਤਾ ਗੁਜਰੀ ਦਾ ਜਨਮ ਸਥਾਨ ਅਤੇ ਵਿਆਹ ਸਥਾਨ ਵੀ ਮੌਜੂਦ ਆ, ਜਿਹਦੇ ਸੰਗਤਾਂ ਦੂਰੋਂ ਦੂਰੋਂ ਆ ਕੇ ਦਰਸ਼ਨ ਕਰਦੀਆਂ ਹਨ।
ਜੀ। ਜੀ। ਇੱਕ ਖੂਹ ਦਾ ਬੜਾ ਜ਼ਿਕਰ ਹੁੰਦਾ ਵਾ, ਉਹ ਕਿਸ ਪਾਤਸ਼ਾਹ ਜੀ ਵੱਲੋਂ ਜਿਹੜਾ ਖੂਹ ਜਿਹੜਾ ਵਾ ਸੀ ਉਹਦਾ ਨਿਰਮਾਣ ਕਰਵਾਇਆ ਗਿਆ ਸੀ ਤੇ ਉਹ ਖੂਹ ਦਾ ਕੀ ਸੋਹਣਾ ਇਤਿਹਾਸ ਕੀ ਆ?
ਇਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਆਪਣੇ ਮਹਿਲ ਮਾਤਾ ਗੰਗਾ ਜੀ ਦੇ ਨਾਮ ਤੋਂ ਇਹ ਖੂਹ ਲਗਵਾਇਆ।
ਜੀ।
ਜਿਸ ਸਥਾਨ 'ਤੇ ਤੁਸੀਂ ਖੜ੍ਹੇ ਹੋ, ਗੁਰੂ ਸਾਹਿਬਾਂ ਨੇ ਇਸ ਸਥਾਨ ਨੂੰ ਬਹੁਤ ਸਾਰੇ ਮੁਬਾਰਕ ਚਰਨ ਪਾ ਕੇ ਸੰਗਤਾਂ ਨੂੰ ਬਹੁਤ ਸਾਰੇ ਬਹੁਤ ਸਾਰੀਆਂ ਸੰਗਤਾਂ ਨੂੰ ਦਾਤਾਂ ਦਿੱਤੀਆਂ, ਜਿਹਦੇ ਵਿੱਚ ਗੁਰੂ ਸਾਹਿਬ ਨੇ ਇਸ ਖੂਹ ਦੇ ਇਸ਼ਨਾਨ ਕਰਨ ਦਾ ਮਹੱਤਵ ਦੱਸਿਆ ਵੀ ਜਿਹੜਾ ਵੀ ਪ੍ਰਾਣੀ ਇਸ ਖੂਹ 'ਤੇ ਜਲ ਨਾਲ ਇਸ਼ਨਾਨ ਕਰੂਗਾ, ਉਹਦੇ ਮਾਨਸਿਕ ਅਤੇ ਸਰੀਰਕ ਦੂਰ ਹੋਣਗੇ ਅਤੇ ਗੰਗਾ ਦੇ ਇਸ਼ਨਾਨ ਦਾ ਫਲ ਪ੍ਰਾਪਤ ਹੋਊਗਾ।
ਜੀ। ਸੋ ਅੱਜ ਸਮੂਹ ਸਾਧ ਸੰਗਤਾਂ ਨੂੰ ਖਾਲਸਾ ਪੰਥ ਦੇ ਦਿਵਸ ਦੀਆਂ ਜਾਣਕਾਰੀ ਦਿੰਦੇ ਹੋਏ ਕੁਝ ਤੁਹਾਡੇ ਵੱਲੋਂ ਕੋਈ ਅਰਜ਼, ਕੋਈ ਬੇਨਤੀ?
ਬੇਨਤੀ ਗੁਰੂ ਸਾਹਿਬਾਂ ਦੇ ਚਰਨਾਂ ਦੇ ਵਿੱਚ ਹੀ ਕਰ ਸਕਦੇ ਹਾਂ ਆਪਾਂ ਸੰਗਤਾਂ ਨੂੰ।
ਸੋ ਗੱਲਬਾਤ ਜਿੱਥੇ ਸੰਗਤਾਂ ਦੇ ਨਾਲ ਜਿਹੜੀ ਸਨਮੁਖ ਕੀਤੀ, ਉੱਥੇ ਹੀ ਸੇਵਾਦਾਰ ਜਿਹੜੇ ਨੇ ਆਪਣਾ ਜੋ ਕਿ ਗੁਰਦੁਆਰਾ ਗੰਗਾਸਰ ਦੀ ਪਵਿੱਤਰ ਸੇਵਾ ਜੋ ਕਿ ਨਿਭਾ ਰਹੇ ਨੇ, ਬੜਾ ਸੋਹਣਾ ਯੋਗਦਾਨ ਵੀ ਪਾ ਰਹੇ ਨੇ। ਅਸੀਂ ਸਿੰਘ ਸਾਹਿਬ ਦੇ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ। ਭਾਈ ਜਗਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਰਬੱਤ ਸੰਗਤਾਂ ਨੂੰ ਖਾਲਸੇ ਦੇ ਸਾਜਨਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਵਣ। ਆਪ ਸੰਗਤਾਂ ਇਹ ਜੋ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਗੰਗਸਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਪਾਵਨ ਪਵਿੱਤਰ ਸਥਾਨ ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਪਾਵਨ ਪਵਿੱਤਰ ਸਥਾਨ 'ਤੇ ਜੋ ਇੱਕ ਖੂਹਾ ਲਗਾਉਣਾ ਕੀਤਾ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਕਰਤਾਰਪੁਰ ਸ਼ਹਿਰ ਵਸਾਇਆ ਅਤੇ ਇਸ ਸਥਾਨ 'ਤੇ ਜੋ ਖੂਹਾ ਲਗਾਇਆ ਸੀ ਉਹਦੇ ਲਾਗੇ ਬਹਿ ਕੇ ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ ਸੀ।
ਜੀ।
ਸਤਿਗੁਰੂ ਜੀ ਦਾ ਪਰਮ ਸੇਵਕ ਜਿਸ ਦਾ ਨਾਮ ਵਿਸਾਖੀ ਰਾਮ ਸੀ, ਉਹ ਹਰ ਸਾਲ ਜੋ ਹਰਿਦੁਆਰ ਗੰਗਾ ਇਸ਼ਨਾਨ ਨੂੰ ਜਾਇਆ ਕਰਦਾ ਸੀ ਅਤੇ ਇੱਥੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸੇਵਾ ਵਿੱਚ ਵੀ ਹਾਜ਼ਰ ਰਹਿੰਦਾ ਹੈ।
ਹੂੰ।
ਜਦੋਂ ਉਹਨਾਂ ਦਿਨਾਂ ਵਿੱਚ ਸਤਿਗੁਰੂ ਜੀ ਨੂੰ ਉਸਨੇ ਆਪਣੇ ਮਨ ਦੀ ਇੱਛਾ ਉਜਾਗਰ ਕੀਤੀ ਵੀ ਸਤਿਗੁਰੂ ਜੀ, ਇਹਨਾਂ ਦਿਨਾਂ ਵਿੱਚ ਮੈਂ ਗੰਗਾ ਸਥਾਨ ਇਸ਼ਨਾਨ ਕਰਨ ਹਰਿਦੁਆਰ ਜਾਂਦਾ ਹਰ ਸਾਲ ਅਤੇ ਇਸ ਵਾਰ ਵੀ ਮੈਨੂੰ ਆਗਿਆ ਬਖਸ਼ੋ।
ਜੀ।
ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਚਨ ਕੀਤੇ, ਕਹਿਣ ਲੱਗੇ ਵਿਸਾਖੀ ਰਾਮ ਜੀ, ਇਸ ਵਾਰ ਤੁਹਾਨੂੰ ਉੱਥੇ ਜਾਣ ਦੀ ਲੋੜ ਨਹੀਂ, ਤੁਸੀਂ ਇਸ ਖੂਹ ਦੇ ਜਲ ਨਾਲ ਇਸ਼ਨਾਨ ਕਰ ਲਓ ਅਤੇ ਤੁਹਾਡੇ 'ਤੇ ਕਿਰਪਾ ਵਰਸੇਗੀ।
ਜੀ।
ਪਰ ਵਿਸਾਖੀ ਰਾਮ ਜੀ ਨੂੰ ਭਰਮ ਸੀ ਵੀ ਉੱਥੇ ਹਰ ਸਾਲ ਮੈਂ ਗੰਗਾ ਇਸ਼ਨਾਨ ਇੰਨੀ ਦੂਰ ਜਾਂਦਾ ਅਤੇ ਇੱਥੇ ਕਿੱਦਾਂ ਉਹ ਇਸ਼ਨਾਨ ਦਾ ਮਹੱਤਵ ਮਿਲੇਗਾ।
ਜੀ।
ਜਦੋਂ ਵਿਸਾਖੀ ਰਾਮ ਜੀ ਨੇ ਜਿੱਦ ਕੀਤੀ ਅਤੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਵੀ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਇਹ ਸਾਡਾ ਇੱਕ ਗੜਵਾ ਲੈ ਜਾਓ, ਜਦੋਂ ਤੁਸੀਂ ਵਾਪਸ ਆਓਗੇ ਤਾਂ ਗੰਗਾ ਜਲ ਇਹਦੇ ਵਿੱਚ ਵੀ ਭਰ ਕੇ ਸਾਡੇ ਲਈ ਲੈ ਆਇਓ।
ਜੀ।
ਵਿਸਾਖੀ ਰਾਮ ਜੀ ਗਏ ਉੱਥੇ, ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਇਸ਼ਨਾਨ ਕਰਦੇ ਸੀ, ਦਰਸ਼ਨ ਕਰਦੇ ਸੀ, ਕੀਤੇ। ਜਦੋਂ ਵਾਪਸ ਆਉਣ ਲੱਗੇ ਅਤੇ ਉਹ ਸਤਿਗੁਰੂ ਜੀ ਨੇ ਜਿਹੜਾ ਗੜਵਾ ਭੇਟ ਕੀਤਾ ਸੀ ਨਾ, ਜਿਹੜਾ ਗੜਵਾ ਦਿੱਤਾ ਸੀ, ਉਹ ਜਦੋਂ ਗੰਗਾ 'ਚੋਂ ਭਰਨ ਲੱਗੇ ਤਾਂ ਉਹ ਗੜਵਾ ਜਿਹੜਾ ਗੰਗਾ ਵਿੱਚ ਡਿੱਗ ਜਾਂਦਾ।
ਹੂੰ।
ਵਿਸਾਖੀ ਰਾਮ ਜੀ ਸੋਚਦੇ ਨੇ ਵੀ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਚਨ ਕੀਤੇ ਆ ਵੀ ਸਾਡੇ ਲਈ ਜਲ ਲੈ ਕੇ ਆਇਓ, ਅਤੇ ਇਹ ਗੜਵਾ ਵਿੱਚ ਡਿੱਗ ਗਿਆ। ਉਹਨਾਂ ਨੇ ਇੱਕ ਹੋਰ ਉੱਥੋਂ ਲੋਟਾ, ਇੱਕ ਗੜਵਾ ਖਰੀਦਣਾ ਕੀਤਾ ਅਤੇ ਉਹਨੂੰ ਜਲ ਭਰ ਕੇ ਸਤਿਗੁਰੂ ਜੀ ਲਈ ਜਲ ਲਿਆਉਣਾ ਕੀਤਾ।
ਜੀ।
ਸਤਿਗੁਰੂ ਜੀ ਇਸ ਖੂਹ ਲਾਗੇ ਗੰਗਾ ਸੰਗਤਾਂ ਨੂੰ ਉਪਦੇਸ਼ ਕਰ ਰਹੇ ਸੀ। ਜਦੋਂ ਵਿਸਾਖੀ ਰਾਮ ਜੀ ਆਉਂਦੇ ਨੇ, ਨਮਸਕਾਰ ਕਰਦੇ ਨੇ ਅਤੇ ਉਹ ਜਿਹੜਾ ਜਲ ਗੜਵਾ ਭੇਟ ਕਰਦੇ ਨੇ, ਅਤੇ ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ ਵੀ ਵਿਸਾਖੀ ਰਾਮ ਜੀ, ਇਹ ਜਿਹੜਾ ਗੜਵਾ, ਇਹ ਲੋਟਾ ਉਹ ਨਹੀਂ ਹੈ ਜਿਹੜਾ ਅਸਾਂ ਤੁਹਾਨੂੰ ਦਿੱਤਾ ਸੀ। ਵਿਸਾਖੀ ਰਾਮ ਜੀ ਉੱਥੇ ਦੀ ਸਾਰੀ ਜਿਹੜੀ ਵਾਰਤਾ ਦੱਸਦੇ ਆ ਵੀ ਸਤਿਗੁਰੂ ਜੀ ਕੋਈ ਕੌਤਕ ਵਰਤਿਆ ਜਾਂ ਮੇਰੇ ਤੋਂ ਗਲਤੀ ਹੋ ਗਈ, ਜਿਹੜਾ ਉਹ ਗੜਵਾ ਸੀ ਮੇਰੇ ਹੱਥ 'ਚੋਂ ਸੁੱਟ ਗਿਆ।
ਹੂੰ। ਜੀ। ਜੀ।
ਜਦੋਂ ਵਿਸਾਖੀ ਰਾਮ ਜੀ ਉਹ ਸਾਰੀ ਵਾਰਤਾ ਦੱਸਦੇ ਨੇ ਅਤੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਿਰ ਵਿਸਾਖੀ ਰਾਮ ਨੂੰ ਨਾਲ ਲਿਆ ਕਰਕੇ
ਜੀ। ਜੀ।
ਅਤੇ ਸੰਗਤਾਂ ਸਮੇਤ ਵਿਸਾਖੀ ਰਾਮ ਨੂੰ ਕਹਿੰਦੇ ਨੇ ਵੀ ਇਹ ਖੂਹ ਦੇ ਜਲ ਵਿੱਚ ਹੱਥ ਮਾਰੋ।
ਹੂੰ।
ਜਦੋਂ ਵਿਸਾਖੀ ਰਾਮ ਜੀ ਉਹ ਖੂਹ ਦੇ ਜਲ ਵਿੱਚ ਹੱਥ ਮਾਰਦੇ ਨੇ ਅਤੇ ਉੱਥੇ ਗੰਗਾ ਵਿੱਚ ਡਿੱਗਿਆ ਹੋਇਆ ਗੜਵਾ ਜਿਹੜਾ ਇਸ ਪਾਵਨ ਪਵਿੱਤਰ ਸਥਾਨ ਤੋਂ ਪ੍ਰਗਟ ਹੁੰਦਾ ਹੈ ਅਤੇ ਨਾਲ ਹੀ ਇਸ ਖੂਹ ਦੇ ਜਲ ਨੂੰ ਅਨੇਕਾਂ ਪ੍ਰਕਾਰ ਦੇ ਸਤਿਗੁਰੂ ਜੀ ਵਰ ਦਿੰਦੇ ਨੇ ਵੀ ਜਿਹੜਾ ਸਰਧਾ ਨਾਲ ਇੱਥੇ ਇਸ਼ਨਾਨ ਕਰੇਗਾ, ਇੱਥੇ ਦਰਸ਼ਨ ਕਰੇਗਾ, ਉਹਦੇ ਅਨੇਕਾਂ ਪ੍ਰਕਾਰ ਦੇ ਸਰੀਰਕ ਅਤੇ ਮਾਨਸਿਕ ਰੋਗ ਜਿਹੜੇ ਠੀਕ ਹੋਣਗੇ।
ਜੀ। ਵਾਹਿਗੁਰੂ। ਹੂੰ। ਅੱਛਾ ਖਾਲਸਾ ਜੀ, ਇੱਕ ਜ਼ਿਕਰ ਵੀ ਆਉਂਦਾ ਵਾ ਕਿ ਦਸਮ ਪਿਤਾ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇੱਥੇ ਨਾਨਕੇ ਵੀ ਦੱਸੇ ਜਾਂਦੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਹਿੰਦੇ ਵੀ ਸਹੁਰੇ ਜਿਹੜੇ ਸੀ ਉਹ ਵੀ ਕਰਤਾਰਪੁਰ ਸਾਹਿਬ ਦੀ ਧਰਤੀ ਤੋਂ ਸੀ।
ਹਾਂਜੀ, ਇਸੇ ਇੱਥੇ ਹੀ ਲਾਗੇ ਗੁਰਦੁਆਰਾ ਸਾਹਿਬ ਆ ਮਾਤਾ ਗੁਜਰੀ ਜੀ ਦਾ, ਜਿਹੜਾ ਮਾਤਾ ਗੁਜਰੀ ਜੀ ਦਾ ਘਰ ਏ।
ਜੀ।
ਇਸੇ ਪਾਵਨ ਪਵਿੱਤਰ ਸਥਾਨ 'ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਮਾਤਾ ਗੁਜਰੀ ਜੀ ਨੂੰ ਵਿਆਹੁਣ ਵੀ ਆਏ ਸੀ।
ਠੀਕ ਹੈ ਜੀ।
ਅਤੇ ਇਸ ਜਿਹੜਾ ਇਸ ਸਥਾਨ ਹੈ ਗੁਰਦੁਆਰਾ ਥੰਮ੍ਹੀ ਸਾਹਿਬ, ਗੁਰਦੁਆਰਾ ਗੰਗਸਰ ਸਾਹਿਬ ਅਤੇ ਗੁਰਦੁਆਰਾ ਚੌਬੱਚਾ ਸਾਹਿਬ, ਕਿਉਂਕਿ ਛੇਵੇਂ ਪਾਤਸ਼ਾਹ ਵੀ ਇੱਥੇ ਰਹੇ ਨੇ।
ਜੀ।
ਜਿਹੜੀ ਚੌਥੀ ਜੰਗ ਜਿਹਦੇ ਵਿੱਚ ਪੈਂਦੇ ਖਾਂ ਦਾ ਉਧਾਰ ਕੀਤਾ, ਉਹ ਵੀ ਇਸ ਸਥਾਨ 'ਤੇ ਹੋਈ ਹੈ।
ਜੀ।
ਇਹਨਾਂ ਜੋ ਤਿੰਨ ਗੁਰਦੁਆਰਾ ਸਾਹਿਬ, ਇਹਨਾਂ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇ ਕਮੇਟੀ ਦੇ ਅਧੀਨ ਸਾਡੇ ਮਾਨਯੋਗ ਪ੍ਰਧਾਨ ਜੀ ਜਥੇਦਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਇੱਥੇ ਜੋ ਮੈਨੇਜਮੈਂਟ, ਜੋ ਮੈਨੇਜਰ ਸਾਹਿਬ ਨੇ ਸਾਡੇ ਸਰਦਾਰ ਜਸਵਿੰਦਰ ਸਿੰਘ ਜੀ, ਉਹਨਾਂ ਦੀ ਦੇਖ ਰੇਖ ਵਿੱਚ ਸਾਰੇ ਜਿਹੜੇ ਸੇਵਾਦਾਰ ਨੇ, ਸਮੂਹ ਸਟਾਫ ਹੈ, ਬੜੀ ਤਨ ਮਨ ਧਨ ਨਾਲ ਸੇਵਾਵਾਂ ਕਰਕੇ ਅਤੇ ਬਹੁਤ ਹੀ ਜੋ ਇੱਕ ਟੀਮ ਵਰਕ ਕਰਕੇ ਵਧੀਆ ਤਰੀਕੇ ਨਾਲ ਜੋ ਲੰਗਰ ਦੇ ਪ੍ਰਬੰਧ, ਜੋ ਗੱਡੀਆਂ ਦੀ ਪਾਰਕਿੰਗ ਦੇ ਪ੍ਰਬੰਧ, ਸੰਗਤ ਨੂੰ ਦਰਸ਼ਨ ਕਰਨ ਦੀ ਦਿੱਕਤ ਨਾ ਆਏ, ਕੜਾਹ ਪ੍ਰਸਾਦ ਦੇ ਪ੍ਰਬੰਧ, ਉਹ ਸਾਰੇ ਜੋ ਰਲ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਜੋ ਵੇਖ ਰਹੇ ਨੇ।
ਜੀ। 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 ਅੱਛਾ, ਇੱਕ ਸਵਾਲ ਜਿਹੜਾ ਅੱਜ ਖਾਲਸਾ ਪੰਥ ਦੀ ਸਥਾਪਨਾ ਹੋਈ, ਬੜਾ ਵੱਡਾ ਦਿਵਸ ਹੈ ਅੱਜ ਜਿਹੜਾ, ਅੱਜ ਵਿਸਾਖੀ ਦੇ ਪਵਿੱਤਰ ਦਿਹਾੜੇ ਦੇ ਨਾਲ ਇੱਕ ਬਹੁਤ ਵੱਡਾ ਪਵਿੱਤਰ ਦਿਹਾੜਾ ਵਾ ਸਿੱਖ ਸੰਗਤਾਂ ਲਈ। ਕੋਈ ਮੈਸੇਜ, ਕੋਈ ਸੁਨੇਹਾ ਸਿੰਘ ਸਾਹਿਬ, ਕੋਈ ਅੱਜ ਦੇ ਦਿਹਾੜੇ ਦੇ ਵਿੱਚ ਉਹਨਾਂ ਸੰਗਤਾਂ ਨੂੰ ਤੁਹਾਡੇ ਵੱਲੋਂ?
ਮੈਂ ਤੇ ਸੰਗਤਾਂ ਨੂੰ ਇੱਕ ਬੇਨਤੀ ਲਗਭਗ ਹਰ ਵੀਡੀਓ 'ਚ ਕਰਦਾ ਵੀ ਜਿਹੜੇ ਬੱਚੇ ਨੇ ਇਹ ਸਾਡੀ ਆਉਣ ਵਾਲੀ ਫੁਲਵਾੜੀ ਆ।
ਜੀ।
ਅਤੇ ਜਦੋਂ ਅਸੀਂ ਪਿੰਡਾਂ 'ਚ ਖੇਲੇ ਆ ਨਾ, ਉਹਨਾਂ ਦਿਨਾਂ ਵਿੱਚ ਮਾਤਾਵਾਂ ਭੈਣਾਂ ਜੇ ਕੋਈ ਕੰਮ ਕਰਦੀਆਂ ਸੀ, ਜੇ ਉਹ ਆਟਾ ਗੁੰਨਦੀਆਂ ਸੀ ਤਾਂ ਮੂੰਹ 'ਚੋਂ ਜਾਪ ਜਿਹੜਾ ਉਹ ਵਾਹਿਗੁਰੂ ਵਾਹਿਗੁਰੂ ਦਾ ਚੱਲਦਾ ਸੀ, ਜਾਂ ਜਿਸ ਵੀ ਧਰਮ ਨਾਲ ਉਹ ਸੰਬੰਧਿਤ ਨੇ।
ਬਿਲਕੁਲ ਬਿਲਕੁਲ।
ਜੇ ਉਹ ਆਪਣੇ ਪਿੰਡਾਂ 'ਚ ਜੇ ਕਰੀਏ ਤਾਂ ਜੇ ਡੰਗਰਾਂ ਦੀ ਧਾਰਾਂ ਕੱਢਦੀਆਂ ਸੀ, ਦੁੱਧ ਚੋਂਦੀਆਂ ਸੀ, ਤਾਂ ਵੀ ਉਹ ਜਾਪ ਜਿਹੜਾ ਲੱਸੀ ਰਿੜਕਦਿਆਂ ਵੀ ਜਾਪ ਚੱਲਦੇ ਸੀ।
ਹੂੰ।
ਅਤੇ ਬੱਚਾ ਜਿਹੜਾ ਉਹ ਸੁਣਦਾ ਸੀ ਅਤੇ ਉਹਦੇ ਅੰਦਰ ਕੰਨਾਂ ਵਿੱਚ ਉਹ ਬੀਜ ਪੀਂਦਾ ਹੈ।
ਜੀ।
ਜਿਹੜਾ ਬੀਜ ਬੀਜਿਆ ਜਾਂਦਾ ਉਹਦਾ ਹੀ ਫਿਰ ਵੱਡਾ ਹੋ ਕੇ ਫੁਲਵਾਰੀ ਉਹ ਬੂਟਾ ਬਣਦਾ ਸੀ।
ਬੂਟਾ ਬਣਦਾ ਸੀ।
ਅੱਜ ਮੈਂ ਖਾਸ ਕਰਕੇ ਆਪਣੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦਾ, ਕਿਉਂਕਿ ਅੱਜ ਇਹਦੇ ਵਿੱਚ ਅਸੀਂ ਵੀ ਸ਼ਾਮਲ ਹਾਂ, ਯੁੱਗ ਇੱਦਾਂ ਦਾ ਆ ਗਿਆ ਏ ਵੀ ਆਪਾਂ ਦੇਖੋ, ਤੁਸੀਂ ਵੀ ਦੇਖਿਆ ਹੋਵੇਗਾ ਕਿ ਸਾਡੀ ਮਾਤਾ ਅਤੇ ਸਾਨੂੰ ਜਿੱਥੇ ਆਪਾਂ ਪ੍ਰਸਾਦਾ ਬਣਦਾ ਹੋਵੇ ਜੋੜੇ ਲੈ ਕੇ ਨਹੀਂ ਜਾਣ ਦਿੰਦੇ ਸੀ।
ਹਾਂਜੀ, ਬਿਲਕੁਲ ਸਹੀ ਗੱਲ ਆ ਤੁਹਾਡੀ।
ਅੱਜ ਜੋੜੇ ਪਾ ਕੇ ਰਸੋਈਆਂ ਵਿੱਚ ਅਤੇ ਸਾਹਮਣੇ ਐਲ ਸੀ ਡੀਆਂ ਚੱਲ ਰਹੀਆਂ, ਜਿੱਥੇ ਨਾਟਕਾਂ ਵਿੱਚ ਇਹੋ ਦੱਸਿਆ ਜਾ ਰਿਹਾ ਵੀ ਆਪਾਂ ਲੜਨਾ ਕਿਸ ਤਰ੍ਹਾਂ ਵਾ।
ਹੂੰ।
ਉਹੀ ਬੱਚੇ ਦੇ ਜਿਹੜਾ ਅੰਦਰ ਬੀਜ ਬੀਜਿਆ ਜਾ ਰਿਹਾ। ਮੈਂ ਸਿਰਫ ਇੰਨੀ ਬੇਨਤੀ ਕਰਨੀ ਚਾਹੁੰਦਾ ਵੀ ਬੱਚਾ ਜਦੋਂ ਗੱਲਾਂ ਕਰਨੀਆਂ ਸ਼ੁਰੂ ਕਰਦਾ ਅਤੇ ਉਹਦੇ ਕੰਨਾਂ ਰਾਹੀਂ ਮੂਲ ਮੰਤਰ ਅਤੇ ਗੁਰ ਮੰਤਰ ਦਾ ਬੀਜ ਜਿਹੜਾ ਬੀਜਿਆ ਹੋਏ, ਤਾਂ ਜੋ ਕਿਉਂਕਿ ਉਹ ਇੱਕ ਜਿਹੜਾ ਬੱਚਾ ਵਾ ਨਾ, ਉਹ ਇੱਕ ਜਿੱਦਾਂ ਆਪਾਂ ਮੈਮਰੀ ਕਾਰਡ ਲਿਆਉਂਦੇ ਦੁਕਾਨ ਤੋਂ, ਇੱਕ ਖਾਲੀ ਆ, ਅਤੇ ਜੋ ਅਸੀਂ ਭਰਾਂਗੇ ਉਹ ਹੀ ਸੋਨਾ ਹੈ।
ਹੂੰ। ਹੂੰ। ਹਾਂਜੀ। ਹਾਂਜੀ। ਜੀ।
ਇਸ ਕਰਕੇ ਮੈਂ ਖਾਸ ਕਰਕੇ ਖਾਲਸਾ ਸਾਜਨਾ ਦਿਵਸ 'ਤੇ, ਕਿਉਂਕਿ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਸਿੱਖੀ ਦੀ ਫੁਲਵਾੜੀ, ਇਹ ਜੋ ਵੱਖਰੀ ਕੌਮ ਬਣਾਈ ਸੀ ਕਿ ਜ਼ੁਲਮ ਦੇ ਖਿਲਾਫ ਨਾ ਜ਼ੁਲਮ ਕਰਾਂਗੇ ਨਾ ਸਿਆ ਸਵਾਂਗੇ ਸਿਆਂਗੇ, ਵੀ ਜ਼ੁਲਮ ਜਿਹੜਾ ਆਪਾਂ ਕਰਨ ਵੀ ਨਹੀਂ ਦੇਣਾ ਕਿਸੇ ਵੱਲ ਦੇਖ ਕੇ, ਜ਼ੁਲਮ ਹੁੰਦਾ ਦੇਖ ਕੇ, ਅਤੇ ਇਹ ਸਿੱਖ ਜਿਹੜਾ ਅੱਗੇ ਹੋਏਗਾ।
ਹੂੰ। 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 ਜੀ। ਜੀ, ਸੋ ਆਓ ਜੀ ਫਤਿਹ ਦੀ ਸਾਂਝ ਫਤਿਹ ਨਾਲ ਪ੍ਰਵਾਨ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਹੈ ਪਵਿੱਤਰ ਅਸਥਾਨ ਜਿਹੜਾ ਜਿਸ ਖੂਹ ਦਾ ਜ਼ਿਕਰ ਜਿਹੜਾ ਵਾ ਅੱਜ ਸੇਵਾਦਾਰਾਂ ਨੇ ਜਾਣਕਾਰੀ ਦਿੱਤੀ ਤੇ ਉਸ ਖੂਹ ਦਾ ਜ਼ਿਕਰ ਜਿਹੜਾ ਕੀਤਾ ਗਿਆ।
ਸੋ ਅ, ਅਸੀਂ ਜਿਹੜਾ ਤੁਹਾਨੂੰ ਦਰਸ਼ਨ ਦੀਦਾਰੇ ਜਿਹੜਾ ਕਰਵਾਏ ਕਰਤਾਰਪੁਰ ਸਾਹਿਬ ਦੀ, ਜੋ ਕਿ ਪਵਿੱਤਰ ਧਰਤੀ ਦੇ ਉੱਪਰ ਜਿਹੜਾ ਵਾ ਇੱਕ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇੱਥੇ ਨਾਨਕੇ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਮਾਤਾ ਗੁਜਰੀ ਨੂੰ ਵਿਆਹੁਣ ਵੀ ਆਏ ਸੀ ਤਾਂ ਉਹ ਇਸੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਆਏ ਸੀ। ਇਸ ਵਕਤ ਅਸੀਂ ਜਿਹੜਾ ਗੁਰਦੁਆਰਾ ਗੰਗਾਸਰ ਵਿਖੇ ਖਲੋਤੇ ਹਾਂ, ਜਿੱਥੇ ਕਿ ਦੇਖ ਸਕਦੇ ਤੁਸੀਂ ਕਿ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਵਾ ਦੂਰ ਦਰਾਡੇ ਤੋਂ ਜਿਹੜਾ ਅੱਜ ਨਤਮਸਤਕ ਹੋ ਰਹੀਆਂ ਨੇ ਵਿਸਾਖੀ ਦੇ ਸ਼ੁਭ ਦਿਹਾੜੇ ਤੇ, ਤੇ ਗੁਰੂ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਆ ਉਹ ਪ੍ਰਾਪਤ ਕਰ ਰਹੀਆਂ ਵਾ। ਸੋ ਤੁਸੀਂ ਵੀ ਅਗਰ ਤੁਹਾਡਾ ਜਦੋਂ ਜਦੋਂ ਵੀ ਕਿਤੇ ਇਸ ਇਲਾਕੇ ਵੱਲ ਚੱਕਰ ਲੱਗਦਾ ਤਾਂ ਤੁਸੀਂ ਵੀ ਆ ਕੇ ਦਰਸ਼ਨ ਜਿਹੜੇ ਆ ਜ਼ਰੂਰ ਕਰਿਓ। ਜਲੰਧਰ ਰੋਡ ਤੇ ਇਹ ਤ- ਸਥਾਨ ਜਿਹੜਾ ਸਥਿਤ ਆ ਕਰਤਾਰਪੁਰ ਸਾਹਿਬ ਨਾਮਕ ਇਸ ਬਹੁਤ ਹੀ ਪਵਿੱਤਰ ਧਰਤੀ ਤੇ, ਤੁਸੀਂ ਵੀ ਆ ਕੇ ਜਿਹੜਾ ਗੁਰਦੁਆਰੇ ਜਿੰਨੇ ਵੀ ਨੇ ਤੁਸੀਂ ਵੀ ਆ ਕੇ ਦਰਸ਼ਨ ਜਿਹੜੇ ਆ ਜ਼ਰੂਰ ਕਰਿਓ। ਸੋ ਇੱਦਾਂ ਦੀਆਂ ਧਾਰਮਿਕ ਵੀਡੀਓ ਜਾਂ ਹੋਰ ਵੀਡੀਓਜ਼ ਦੀਆਂ ਖਬਰਾਂ ਜਾਂ ਜਾਣਕਾਰੀ ਦੇਖਣ ਲਈ ਤੁਸੀਂ ਸਾਡੇ ਚੈਨਲ ਨਾਲ ਜਿਹੜਾ ਜ਼ਰੂਰ ਜੁੜੇ ਰਹੋ। ਸੋ ਆਓ ਜੀ, ਫਤਿਹ ਦੀ ਸਾਂਝ ਫਤਿਹ ਨਾਲ ਪ੍ਰਵਾਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।